ਬਾਬਾ ਜੀ ਮਨੀਸ਼ਾ ਨੇ ਕਿਹਾ ਕਿ ਬੇਟੀ ਨੇ ਕਿਹਾ ਕਿ
ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਜਿੰਨੇ ਵੀ ਐਨ ਆਰ ਆਈ ਵੀਰ ਬਾਹਰ ਗਏ ਆ, ਉਹਨਾਂ ਦਾ ਦਿਲ Punjab ਲਈ ਧੜਕਦਾ। ਇਹ ਉਹ ਚਾਹੁੰਦੇ ਆ ਕਿ ਸਾਡੇ ਪਿੰਡਾਂ ਵਿੱਚ ਸੁਧਾਰ ਹੋਵੇ, ਸਾਡੇ ਬੱਚੇ ਐਜੂਕੇਸ਼ਨ ਲੈਣ, ਖੇਡਾਂ ਵਿੱਚ ਜਾਣ। ਕਿਉਂ ਇਸ ਭਿੰਦਾ ਭੰਡਾਲ ਜੀ ਨੇ ਬਹੁਤ ਪਿੰਡ ਦਾ ਕੰਮ ਕੀਤਾ। ਤਕਰੀਬਨ ਡੇਢ ਕਰੋੜ ਰੁਪਈਆ ਨੇ ਸੀਵਰੇਜ ਸਿਸਟਮ ਦੇ ਉੱਤੇ ਲਾਇਆ ਅਤੇ ਸਾਰਾ ਪਿੰਡ ਸੀਵਰੇਜ ਸਿਸਟਮ ਹੋਇਆ। ਫਿਰ ਇੰਟਰਲੋਕ ਲਾਈ ਹੈ ਤੇ ਸਕੂਲ ਦੀ ਨੁਹਾਰ ਸਾਰੇ ਹੋਰ ਵੀ ਐਨ ਆਰ ਆਈ ਵੀਰਾਂ ਨੇ ਸਹਿਯੋਗ ਕੀਤਾ ਅਤੇ ਇਹ ਪ੍ਰਾਇਮਰੀ ਸਕੂਲ ਲੱਗਦਾ ਨਹੀਂ ਕਿ ਜਿਹੜਾ ਹੈਗਾ ਸਮਾਰਟ ਸਕੂਲਾਂ ਨਾਲੋਂ ਵੀ ਵਧੀਆ ਸਕੂਲ ਬਣਾਇਆ। ਸੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਜਿਹੜੀ ਇਹਨਾਂ ਨੇ ਚੰਗੇ ਕੰਮ ਵਾਸਤੇ, ਬੱਚਿਆਂ ਵਾਸਤੇ ਜਿਹੜੀ ਇਹ ਸੇਵਾ ਕੀਤੀ ਹੈ, ਕਮਾਈਆਂ ਵਿੱਚ ਸਤਿਗੁਰ ਬਰਕਤਾਂ ਪਾਉਣ, ਕਿਉਂਕਿ ਪੈਸਾ ਬਹੁਤ ਆ, ਲੋ ਲੋਕਾਂ ਕੋਲ ਪੈਸੇ ਦੀ ਘਾਟ ਨਹੀਂ, ਪਰ ਪੈਸਾ ਭਾਗਾਂ ਵਾਲੇ ਆ ਜਿਹੜੇ ਚੰਗੇ ਕੰਮਾਂ ਦੇ ਉੱਤੇ ਆਪਣਾ ਪੈਸਾ ਲਾ ਰਹੇ ਆ। ਅਤੇ ਜਿਹੜਾ ਹੈ ਹਰ ਕਾਰਜ ਦੇ ਵਿੱਚ, ਖੇਡਾਂ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਆ। ਸੋ ਹਰ ਸਾਲ ਇਹ ਟੂਰਨਾਮੈਂਟ ਕਰਾਉਂਦੇ ਆ। ਸਾਡੇ ਐਨ ਆਰ ਆਈ ਵੀਰ ਪਿੰਡਾਂ ਵਿੱਚ ਸੀਵਰੇਜ ਸਿਸਟਮ ਪਵਾ ਰਹੇ ਆ, ਪਿੰਡਾਂ ਦੇ ਵਿੱਚ ਹੋਸਪਿਟਲਾਂ ਦੀਆਂ ਬਿਲਡਿੰਗਾਂ ਬਣਾ ਰਹੇ ਆ, ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾ ਰਹੇ ਆ, ਜਿਹੜੀਆਂ ਹੈਗੀਆਂ ਟੀਮਾਂ ਬਣਾ ਕੇ ਬੱਚਿਆਂ ਨੂੰ ਸਪਾਂਸਰ ਕਰ ਰਹੇ ਆ। ਸੋ ਇਹ ਬਹੁਤ ਵੱਡੇ ਵੱਡਾ ਯੋਗਦਾਨ ਆ। ਅਸੀਂ ਦੇਖਿਆ ਇਨਵਾਇਰਮੈਂਟ ਦੇ ਵਿੱਚ, ਪਵਿੱਤਰ ਵੇਈਂ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਐਨ ਆਰ ਆਈ ਵੀਰਾਂ ਦਾ ਰਿਹਾ। ਅਤੇ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਜਿੱਥੇ ਵੀ ਰਹਿੰਦੇ ਆ ਵਾਹਿਗੁਰੂ ਇਹਨਾਂ ਨੂੰ ਸੁਖੀ ਰੱਖੇ ਅਤੇ ਇਸੇ ਤਰ੍ਹਾਂ ਹੀ ਜਿੱਥੇ ਬਾਹਰ ਕਿਰਤ ਕਮਾਈਆਂ ਕਰਦੇ ਆ, ਉੱਥੇ ਇਸੇ ਤਰ੍ਹਾਂ ਹੀ ਆਪਣੀ ਧਰਤੀ ਨੂੰ ਦੇ ਨਾਲ ਜੁੜੇ ਰਹਿਣ, Punjab ਦੇ ਨਾਲ ਜੁੜੇ ਰਹਿਣ, ਗੁਰੂਆਂ ਪੀਰਾਂ ਰਹਿਬਰਾਂ ਅਵਤਾਰਾਂ ਦੀ ਚਰਨ ਛੋਹ ਪ੍ਰਾਪਤੀ ਧਰਤੀ ਦੇ ਨਾਲ ਪਿਆਰ ਬਣਿਆ ਰਹੇ ਵੀ ਇਹੀ ਅਰਦਾਸ ਕਰਦੇ ਆ। ਗੁਰੂ ਕਿ ਜਿਨ੍ਹਾਂ 'ਤੇ ਕਿਰਪਾ ਕਰਦਾ ਉਹਨਾਂ ਦੇ ਕੋਲ ਸੇਵਾ ਲੈਂਦਾ, ਜਿਨ੍ਹਾਂ 'ਤੇ ਗੁਰੂ ਦੀ ਕਿਰਪਾ ਹੋ ਜਾਂਦੀ ਉਹ ਚੰਗੇ ਕੰਮਾਂ ਵਿੱਚ ਅੱਗੇ ਆਉਂਦੇ ਆ, ਉਹਨਾਂ ਤੋਂ ਗੁਰੂ ਸੇਵਾ ਲੈਂਦਾ। ਜਿਹਦੇ ਕੋਲ ਜੋ ਕਰਾਉਣਾ ਇਹ ਵਾਹਿਗੁਰੂ ਦੇ ਹੱਥ ਆ। ਅਸੀਂ ਤਾਂ ਬੇਨਤੀ ਕਰਾਂਗੇ ਕਿ ਇਹ ਸਾਂਝੇ ਕੰਮਾਂ ਦੇ ਵਿੱਚ ਜ਼ਰੂਰ ਸਾਨੂੰ ਜੇ ਗੁਰੂ ਨੇ ਦਿੱਤਾ ਅਤੇ ਜੇ ਉਹਦਾ ਕੁਛ ਪਰਸੈਂਟ ਵੀ ਅਸੀਂ ਲਾ ਦਾਂਗੇ ਤਾਂ ਹੋ ਸਕਦਾ ਕਿ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਾ ਹੋਵੇ, ਪਰ ਪਿੰਡ ਵਾਲਿਆਂ ਵਾਸਤੇ, ਗਰੀਬਾਂ ਵਾਸਤੇ, ਜਿਨ੍ਹਾਂ ਨੂੰ ਲੋੜਵੰਦਾਂ ਵਾਸਤੇ ਬਹੁਤ ਵੱਡੀ ਗੱਲ ਆ। ਹੁਣ ਇਹੋ ਜਿਹਾ ਆਮ ਸਕੂਲ ਪਿੰਡਾਂ ਦੇ ਵਿੱਚ ਆ, ਉਹਨਾਂ ਦੇ ਵਿੱਚ ਬਹੁਤ ਘੱਟ ਆ ਬੱਚੇ ਜਿਹੜੇ ਹੈਗੇ ਆ, ਉਹ ਉਹਨਾਂ ਦੀ ਇਸੇ ਕਰਕੇ ਸਟਰੈਂਥ ਵੀ ਪੂਰੀ ਨਹੀਂ ਹੁੰਦੀ, ਸਕੂਲ ਚੁੱਕੇ ਜਾ ਰਹੇ ਆ। ਜਦੋਂ ਇਹੋ ਜਿਹਾ ਵਧੀਆ ਸਕੂਲ ਬਣੂਗਾ ਤੇ ਕੌਣ ਜਿਹੜਾ ਹੈਗਾ ਵੱਧ ਪੈਸੇ ਦੇ ਕੇ, ਕਿਉਂਕਿ ਜਿਹੜੇ ਸਰਕਾਰੀ ਸਕੂਲ ਆ ਇਹਨਾਂ ਦੇ ਵਿੱਚ ਜਿਹੜੇ ਟੀਚਰ ਆ ਉਹ ਬਿਲਕੁਲ ਕੁਆਲੀਫਾਈਡ ਟੀਚਰ ਆ, ਐਮ ਏ, ਬੀ ਐਡ ਸਾਰੀਆਂ ਉਹਨੇ ਕੁਆਲੀਫਿਕੇਸ਼ਨਾਂ ਪੂਰੀਆਂ ਕਰਦੇ ਆ, ਪੂਰੀ ਟ੍ਰੇਨਿੰਗ ਆ। ਅਤੇ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਆ ਉਹਨਾਂ ਵਿੱਚ ਇਹ ਸਾਰਾ ਕੁਛ ਪੈਸੇ ਤਾਂ ਉੱਥੇ ਜ਼ਿਆਦਾ ਲੱਗਦੇ ਆ, ਪਰ ਉਹ ਸਾਰੀਆਂ ਚੀਜ਼ਾਂ ਉਹ ਪ੍ਰੋਵਾਈਡ ਨਹੀਂ ਕਰਵਾਉਂਦੇ। ਸੋ ਜੇ ਸਰਕਾਰੀ ਸਕੂਲਾਂ ਵੱਲ ਧਿਆਨ ਦਿੱਤਾ ਜਾਵੇ, ਹਰ ਪਿੰਡ ਦੇ ਵਿੱਚ ਇਹੋ ਜਿਹਾ ਸਕੂਲ ਬਣ ਜਾਣ ਤੇ ਜਿਹੜੇ ਬੱਚੇ ਆ ਐਜੂਕੇਸ਼ਨ ਲੈ ਕੇ ਬਹੁਤ ਵੱਡਾ ਜਿਹੜਾ ਹੈਗਾ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾ ਸਕਦੇ ਆ। ਕਿ ਜਿਸ ਵੇਲੇ ਅਸੀਂ ਸੰਸਦ ਵਿੱਚ ਗਏ ਹਾਂ ਤੇ ਉੱਥੇ ਸਾਡੀ ਸਮੱਸਿਆ ਸੀਗੀ, ਨਾ ਤਾਂ ਸਾਨੂੰ ਅੰਗਰੇਜ਼ੀ ਪੂਰੀ ਤਰ੍ਹਾਂ ਆਉਂਦੀ ਆ, ਨਾ ਸਾਨੂੰ ਹਿੰਦੀ ਪੂਰੀ ਤਰ੍ਹਾਂ ਹੁੰਦੀ ਹੈ। ਜੇ ਹੁਣ ਗੁੱਡ ਮਾਰਨਿੰਗ, ਗੁੱਡ ਈਵਨਿੰਗ ਕਹਿਣਾ ਸਿੱਖ ਲਿਆ ਤੇ ਇਹਦਾ ਮਤਲਬ ਅਸੀਂ ਅੰਗਰੇਜ਼ ਥੋੜ੍ਹਾ ਬਣ ਗਏ। ਸੋ ਸਾਨੂੰ ਸੀਗਾ ਕਿ ਸਾਨੂੰ ਜਿਹੜਾ ਹੈਗਾ ਪੰਜਾਬੀ ਭਾਸ਼ਾ ਵਿੱਚ ਜਿਹੜਾ ਉੱਥੇ ਜੋ ਵੀ ਪੇਪਰ ਆਉਂਦੇ ਆ ਸਾਨੂੰ ਪੰਜਾਬੀ 'ਚ ਮਿਲਣ। ਜਾਂਦਿਆਂ ਤੋਂ ਅਸੀਂ ਮੁੱਦਾ ਚੱਕਿਆ, ਟ੍ਰੇਨਿੰਗ ਦੇ ਵਿੱਚ ਮੁੱਦਾ ਚੱਕਿਆ, ਕਹਿੰਦੇ ਬਾਬਾ ਜੀ ਇਹ ਬਾਈ ਭਾਸ਼ਾ, ਅਸੀਂ ਕਿਹਾ ਬਾਈ ਦੀ ਨਹੀਂ ਗੱਲ ਕਰਦੇ, ਜਿਹੜੀ ਸਾਨੂੰ ਹੁਣ ਅਸੀਂ ਸੰਸਦ ਬਣ ਗਏ, ਸਾਨੂੰ ਇੱਥੇ ਜਿਹੜੀ ਹੈਗੀ ਹੈ ਭਾਸ਼ਾ ਹੀ ਨਹੀਂ ਸਮਝ ਆਉਂਦੀ, ਜੇ ਸਾਨੂੰ ਪੇਪਰ ਆਉਂਦੇ ਉਹਨੂੰ ਪੜ੍ਹ ਹੀ ਨਹੀਂ ਪਾਵਾਂਗੇ, ਅਸੀਂ ਬੋਲਾਂਗੇ ਕੀ? ਸੋ ਜਿਹੜਾ ਹੈਗਾ ਪਿਛਲੇ ਜਿਹੜੇ ਸੰਸਦ ਵਿੱਚ ਜਿਹੜੇ ਲਾਸਟ ਜਿਹੜਾ ਦਿਨ ਸੀਗਾ ਜਿੱਦਣ ਉਪ ਰਾਸ਼ਟਰਪਤੀ ਬੋਲੇ, ਉਹਨਾਂ ਨੇ ਉਹਨਾਂ ਮੂਹਰੇ ਵੀ ਅਸੀਂ ਮੁੱਦਾ ਉਠਾਇਆ। ਉਹਨਾਂ ਨੇ ਕਿਹਾ, ਕਹਿੰਦੇ ਰਾਜ ਸਭਾ 'ਚ ਕਿਉਂ, ਲੋਕ ਸਭਾ 'ਚ ਕਿਉਂ ਨਹੀਂ, ਸੁਪਰੀਮ ਕੋਰਟ 'ਚ ਕਿਉਂ ਨਹੀਂ, ਹਾਈ ਕੋਰਟ 'ਚ ਕਿਉਂ ਨਹੀਂ, ਯੂਨੀਵਰਸਿਟੀਆਂ 'ਚ ਕਿਉਂ ਨਹੀਂ, ਲੋਅਰ ਕੋਰਟ 'ਚ ਕਿਉਂ ਨਹੀਂ, ਜਿਹੜੀ ਸਾਡੀ ਮਾਤਰੀ ਭਾਸ਼ਾ ਉਹ ਜਿਹੜੀ ਹੈਗੀ ਉਹ ਮਿਲਣੀ ਚਾਹੀਦੀ ਆ। ਫਸਟ ਮਦਰ ਟੰਗ ਜਿਹੜਾ ਹੈਗਾ ਜਿਹੜਾ ਹੈਗਾ ਸੈਕੰਡ ਜਿਹੜਾ brother tongue, then an other tongue. ਉਹਨਾਂ ਨੇ ਇਹ ਸ਼ਬਦ ਉੱਥੇ ਸੰਸਦ ਵਿੱਚ ਬੋਲੇ ਕਿ ਇੱਕ ਸੰਸਦ ਖੜਾ ਹੋ ਕੇ ਕਹੇ ਵੀ ਮੈਨੂੰ ਪੰਜਾਬੀ 'ਚ ਮੇਰੀ ਭਾਸ਼ਾ 'ਚ ਦਿਓ, ਕੀ ਗੱਲ ਇਹ ਪ੍ਰੋਵਾਈਡ ਨਹੀਂ ਹੋ ਸਕਦਾ? ਫਿਰ ਜਦੋਂ ਉਹ ਚਲੇ ਗਏ, ਦੂਸਰੇ ਰਾਸ਼ਟਰਪਤੀ ਆਏ, ਉਹਨਾਂ ਦੇ ਕੋਲ ਵੀ ਅਸੀਂ ਇਹ ਮੁੱਦਾ ਸੰਸਦ ਤੋਂ ਪਹਿਲਾਂ ਹੀ ਉਹਨਾਂ ਨੇ ਇੱਕ ਵਾਰੀ ਬੁਲਾਇਆ ਸੀਗਾ ਭੋਜਨ ਦੇ ਉੱਤੇ, ਉਸ ਦਿਨ ਅਸੀਂ ਚੁੱਕਿਆ। ਉਹਨਾਂ ਨੇ ਫਿਰ ਉੱਦਣ ਹੀ ਕਿਹਾ ਕਿ ਤੁਸੀਂ ਇਹਨਾਂ ਨੂੰ ਪੰਜਾਬੀ 'ਚ ਮਿਲਣਾ ਚਾਹੀਦਾ। ਜਿਸ ਦਿਨ ਹੁਣ ਸੰਸਦ ਸ਼ੁਰੂ ਹੋਈ ਹੈ ਤੇ ਸਾਨੂੰ ਉਹ ਪੰਜਾਬੀ 'ਚ ਉਪਲਬਧ ਹੋਇਆ। ਤੇ ਹੋਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਦੇ ਆ ਕਿ ਇਕੱਲਾ ਪੰਜਾਬੀ ਨਹੀਂ, ਬਾਈ ਭਾਸ਼ਾ ਦੇ ਵਿੱਚ ਆਉਣ ਵਾਲੇ ਜਿਹੜੇ ਹੈਗੇ ਅਗਲੇ ਸੈਸ਼ਨ 'ਚ ਬਾਈ ਭਾਸ਼ਾ ਦੇ ਵਿੱਚ ਮਿਲਣਗੇ। ਉਹ ਕਾਰਨ ਕੀ ਸੀ? ਸਹੇ ਦੀ ਨਹੀਂ ਪਹੇ ਦੀ ਆ, ਵੀ ਜੇ ਅਸੀਂ ਇੱਕ ਨੂੰ Punjab ਦਿੰਦੇ ਉਹਦੀ ਮਾਂ ਭਾਸ਼ਾ 'ਚ ਤੇ ਜਿਹੜੇ ਇੱਕੀ ਹੋਰ ਆ ਖੜੇ, ਤੇ ਹੁਣ ਇੱਕ ਨੂੰ ਦੇ ਦਿੱਤਾ ਤੇ ਹੁਣ ਬਾਈਆਂ ਨੂੰ ਵੀ ਜਿਹੜਾ ਹੈਗਾ ਉਹ ਬਾਈ ਭਾਸ਼ਾ ਦੇ ਵਿੱਚ ਜਿਹੜਾ ਸੰਸਦ ਦਾ ਕੰਮ ਆ ਬਾਈ ਭਾਸ਼ਾ 'ਚ ਆਊਗਾ ਆਉਣ ਵਾਲਾ ਜਿਹੜਾ ਹੈਗਾ ਸੈਸ਼ਨ ਉਹਦੇ ਵਿੱਚ। ਤੇ ਬਾਕੀ ਜਿਹੜੇ ਹੈਗੇ ਆ ਪਾਣੀਆਂ ਦੀ ਗੱਲ ਜਿਹੜੀ ਹੈਗੀ ਆ, ਪਾਣੀ ਮੁੱਕਦੇ ਜਾ ਰਿਹਾ, ਪਾਣੀ ਸੁੱਕਦੇ ਜਾ ਰਿਹਾ, ਪਾਣੀ ਪ੍ਰਦੂਸ਼ਿਤ ਹੋ ਰਿਹਾ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਸੋ ਇਹ ਸਾਰੇ ਮੁੱਦੇ ਜਿਹੜੇ ਅਸੀਂ ਇੱਥੇ ਗੱਲ ਕਰਦੇ ਸੀ ਉਹ ਸਾਰੇ ਅਸੀਂ ਸੰਸਦ ਵਿੱਚ ਉਠਾਏ ਆ। ਜਿਹੜੀਆਂ ਜੋ ਕੁਛ ਇੱਥੇ ਹੋ ਰਿਹਾ, ਸਰਕਾਰ ਅਨੇਕਾਂ ਸਕੀਮਾਂ ਦਿੰਦੀ ਹੈ, ਰਿਜ਼ਰਵ ਕਰਦੀ ਹੈ, ਪਰ ਉਹਨਾਂ ਦਾ ਲਾਹਾ ਥੱਲੇ ਤੱਕ ਨਹੀਂ ਪਹੁੰਚਦਾ। ਜਿੰਨਾ ਕੁ ਜਿਹੜੀ ਸੀਗੀ ਸਾਨੂੰ ਸਮਾਂ ਮਿਲਿਆ, ਅਸੀਂ ਉਹ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਹੈਗੀ ਆ Punjab ਦੇ ਤੇ ਜਿਹੜੇ ਸਾਡੇ ਥੱਲੇ ਲੈਵਲ ਦੇ ਉੱਤੇ ਜਿਹੜੇ ਮੁੱਦੇ ਆ, ਜਿਹੜੇ ਹੁਣ ਤੱਕ ਨਹੀਂ ਉਠਾਏ ਗਏ, ਉਹਨਾਂ ਨੂੰ ਉਠਾਇਆ ਤੇ ਸੰਸਦ ਵਿੱਚ ਉਹਨੂੰ ਹੰਗਾਰਾ ਵੀ ਮਿਲਿਆ।
ਮੈਨੂੰ ਬਹੁਤ ਖੁਸ਼ੀ ਵੀ ਹੋਈ ਆ ਅਤੇ ਮੈਂ ਬਹੁਤ ਬਹੁਤ ਰਿਣੀ ਆ ਬਾਬਾ ਜੀ ਦਾ ਵੀ, ਜਿਨ੍ਹਾਂ ਨੇ ਆਪਣੇ ਬਹੁਤ ਬਿਜੀ ਸ਼ਡਿਊਲ ਦੇ ਵਿੱਚੋਂ ਸਾਡੇ ਲਈ ਟਾਈਮ ਕੱਢਿਆ ਅਤੇ ਸਕੂਲ ਦੇ ਵਿੱਚ ਸਾਡੇ ਫੇਰੀ ਪਾਈ ਅਤੇ ਮੈਨੂੰ ਬਹੁਤ ਵਧੀਆ ਲੱਗਦਾ। ਔਰ ਮੈਂ ਆਸ ਕਰਦਾ ਵਾਂ ਇਸੇ ਤਰ੍ਹਾਂ ਬਾਬਾ ਜੀ ਜਿੱਦਾਂ ਸਾਡੇ ਸਾਰੇ ਜਿੱਦਾਂ Punjab ਨੂੰ ਇੱਕ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਆ, ਇਸ ਤਰ੍ਹਾਂ ਅਸੀਂ ਸਾਰੇ ਰਲ ਮਿਲ ਕੇ ਬਾਬਾ ਜੀ ਦੇ ਨਾਲ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਅਤੇ ਜਿੰਨਾ ਇਹ ਆਪਣੇ ਲਈ ਕਰ ਲਏ, ਆਪਾਂ ਵੀ ਇਹਨਾਂ ਦੇ ਨਾਲ ਹੋ ਕੇ ਸਾਥ ਦੇਈਏ। ਅਤੇ ਮੇਰੇ ਖਿਆਲ 'ਚ ਉਹ ਦਿਨ ਦੂਰ ਨਹੀਂ ਜਿੱਦਣ ਸਾਰਾ ਕੁਛ ਬਹੁਤ ਵਧੀਆ ਹੋ ਜਾਊ। ਇਹ ਦੇਖੋ ਜੀ, ਇਹ ਜਿੱਦਾਂ ਬਾਬੇ ਨੇ ਦੱਸਿਆ, ਜਿਹੜੀ ਹਵਾ ਆ ਤਾਂ ਇਸ ਤੋਂ ਬਿਨਾਂ ਤਾਂ ਆਪਾਂ ਜੀਵਤ ਨਹੀਂ ਰਹਿ ਸਕਦੇ, ਪਾਣੀ ਤੋਂ ਬਿਨਾਂ ਜੀਵਤ ਨਹੀਂ ਰਹਿ ਸਕਦੇ। ਉਹਦਾ ਕਰਕੇ ਆਪਾਂ ਨੂੰ ਇਮਾਰਤਾਂ ਦੇ ਨਾਲ ਨਾਲ ਪੌਦਿਆਂ ਦਾ ਵੀ ਖਿਆਲ ਰੱਖਣਾ ਪੈਣਾ ਵਾ। ਇਹਨਾਂ ਦੇ ਵੀ ਨਾਲ ਅਸੀਂ ਜਿਹੜੇ ਸਵਾਸ ਲੈਂਦੇ ਹਾਂ, ਇਹਨਾਂ ਤੋਂ ਬਿਨਾਂ ਸਵਾਸ ਨਹੀਂ ਲੈ ਸਕਦੇ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਆ, ਸਾਰੇ ਜਗਤ ਨੂੰ, ਕਿ ਜਿੰਨੇ ਵੱਧ ਤੋਂ ਵੱਧ ਪੌਦੇ ਲਾ ਸਕਦੇ ਹੋ ਪੌਦੇ ਲਾਈਏ ਅਤੇ ਉਹਨਾਂ ਦੀ ਰੱਖਿਆ ਵੀ ਕਰੀਏ।
ਲਓ। ਜੰਗਲੇ ਵਗੈਰਾ ਹਾਂ, ਇਹ ਗ੍ਰਾਂਟ ਮਿਲੀ ਸੀ ਸਾਢੇ ਸੱਤ ਲੱਖ ਦੀ। ਸਮਾਰਟ ਕਲਾਸਰੂਮ ਗ੍ਰਾਂਟ ਆਪਣੀ।
ਸੋਲਰ ਲਾ ਦਿਓ ਤੇ ਦਿਨੇ ਦਿਨੇ ਉਹ ਚੱਲੀ ਜਾਇਆ ਕਰਨੀ ਹੈ। ਹਾਂ,
ਹਾਂਜੀ, ਕਰ ਲਿਆ ਸਾਡਾ।
ਠੀਕ ਹੈ, ਬਹੁਤ ਵਧੀਆ ਕਰਕੇ ਤੇ ਪਲਾਂਟੇਸ਼ਨ ਕਰ ਦਿਓ।
ਉਹ ਆਪਣੀ ਕਮਿਊਨਿਟੀ ਹਾਲ ਹੈ, ਉਹਦਾ
ਖੜੇ ਰੁਕਿਆ ਕਦੋਂ?
ਹੁਣ ਕਹਿੰਦੇ ਉਹਦਾ ਨਕਸ਼ਾ ਅਹ, ਮਤਲਬ ਬਣਾਉਣਾ ਦੁਬਾਰਾ।
ਜਿਹੜਾ ਰੁਕਿਆ ਹੋਇਆ ਸੀ।
ਭੇਜਿਆ ਨਾ ਵੀ ਇਹ 'ਚ ਬਾਰਾਂ ਫੁੱਟ ਤੇ ਇੱਕ ਪਿੱਲਰ ਦੀ ਲਾਈਨ ਹੋਰ ਦੇ ਦਿੱਤੀ ਇਸ ਸਾਈਡ ਤੋਂ, ਕਹਿੰਦੇ ਬਾਰਾਂ ਫੁੱਟ ਤੇ ਪਿੱਲਰ ਦੇ ਕੇ ਆਪਣੀ ਵੰਡ ਰਹਿੰਦੀ ਹੈ।
ਅੱਛਾ, ਉਹ ਫਿਰ ਅਸਲ ਵਿੱਚ ਇਹ ਆ ਨਾ, ਮਗਰੋਂ ਪੈਸੇ ਪੂਸੇ ਨਹੀਂ ਦਿੰਦੇ ਜਿਹਦੇ ਕੋਲ ਸਮਾਨ ਲਿਆ, ਉਹ ਫਿਰ ਦੋ ਦੋ ਸਾਲ
ਹਾਂਜੀ, ਉਹ ਤੰਗ ਕਰਦੇ ਜੀ। ਜਿੱਦਾਂ ਉਹ ਕਟਿੰਗ ਸ਼ੈੱਡ ਬਣਾਈ ਆ, ਉਹਦੀ ਸਾਡੀ ਪੇਮੈਂਟ ਹਜੇ ਤੱਕ ਨਹੀਂ ਹੋਈ। ਉਹ ਕਮਰੇ ਦੀ ਵੀ ਨਹੀਂ ਪੇਮੈਂਟ ਹੋਈ।
ਨਹੀਂ ਸਾਨੂੰ ਦੋ ਦੋ ਸਾਲ ਹੋ ਗਏ।
ਹਾਂਜੀ, ਉਧਾਰ ਵਾਲੇ ਸਾਨੂੰ ਤੰਗ ਕਰਦੇ ਹੋਣੇ।
ਹਾਂ, ਉਹ ਫਿਰ ਉਹ ਕਹਿੰਦੇ ਵੀ ਦਿਓ ਜਿਹਦੇ ਕੋਲ ਇਹੀ ਇਹੀ ਪ੍ਰੋਬਲਮ ਆ ਪਿੰਡਾਂ ਦੇ ਵਿੱਚ।
ਹਾਂਜੀ।
ਤੁਸੀਂ ਜਿਹੜੀ ਹੈਗੀ ਆ ਦਸ ਫੁੱਟ ਦੇ ਜਿਹੜੀਆਂ ਗਲੀਆਂ, ਉਹ ਨਰੇਗਾ ਚ ਲਵਾ ਸਕਦੇ ਆ, ਪਰ ਉਹ ਹੁਣ ਦੁਕਾਨਦਾਰ ਕੋਈ ਦਿੰਦਾ ਨਹੀਂ।
ਹਾਂਜੀ ਹਾਂਜੀ। ਉਧਾਰ ਨਹੀਂ ਮਿਲਦਾ ਜੀ।